ਬੈਂਕ ਚਿਕਾ ਖਾਲਸਾ ਬੈਂਕ ਚਿਕੀ ਹਤੇ ਮੇਰਾ ਕੰਮ ਚਰਨ ਗ੍ਰਿਪ ਕਰ ਅਸੀਂ ਇਹ ਮਿਡੀਆ ਸਾਹਿਬ ਦੇ ਅਸਰ ਵਿੱਚ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਲੈ ਕੇ ਆਈ ਸੀ ਤੇ ਪਰ ਉਹਨਾਂ ਨੇ ਪੂਰਾ ਹੀ ਉਹ ਇਸ ਤਰ੍ਹਾਂ ਦਾ ਰੋਕ ਰੋਸ਼ ਪੂਰੀ ਪੱਗ ਬੰਨੀ ਮੁੱਛਾਂ ਨੂੰ ਵੱਟ ਦੇ ਕੇ ਉਹਨਾਂ ਚਰਦੀ ਕਲਾ ਦਾ ਹੱਥ ਖੜਾ ਕੀਤਾ ਤੇ ਫਿਰ ਉਹ ਟੀਮ ਨੇ ਆਪਣੀ ਜਾਂਚ ਸ਼ੁਰੂ ਕੀਤੀ ਜਿਸ ਦੌਰਾਨ ਸਮਦੇ ਸਵੇਰ ਤੋਂ ਕਮਰੇ 'ਚ ਬੰਦ ਕੀਤਾ ਹੋਇਆ ਸੀ ਤੇ ਜਾਨਸ਼ੂ ਗਿੱਦੀ ਕੋਸ਼ਿਸ਼ ਵੀ ਤਰਾਸੀ ਦੇ ਦਰਾਂ ਕੋਈ ਵੀ ਠਿਕਣਾ ਨਹੀਂ ਮਿਲੀ ਤੇ ਫਿਰ ਉਹ ਖਾਲੀ ਹੱਥ ਚਲੇ ਗਏ ਨੇ ਤੋਂ ਸੈਨਿਕ ਰਾਕੇ ਗਏ ਜਿੱਥੇ ਦਾ ਦਹੀ ਚੜ੍ਹਦੀ ਕਲਾ ਦਾ ਮੈਸਜ ਸੀ ਉਹਨਾਂ ਦਾ ਕਿ ਮੈਂ ਚੜ੍ਹਦੀ ਕਲਾ ਵਿੱਚ ਹੈਗਾ ਤੇ ਮੇਰੇ ਸਮਰਥਕਾਂ ਨੂੰ ਚੜ੍ਹਦੀ ਕਲਾ ਦੇ ਯੂਨੀਵਰਸਿਟੀ ਤੇ ਜਾਣ ਲੱਗੇ ਟਾਟਾ ਬਾਏ ਬਾਏ ਕਰਕੇ ਗਏ ਆ ਅਨੇਦਵਾਲੀ ਲੋਕ ਚੜ੍ਹੇ ਹੋਈ ਸੀ ਗੁੱਠੇ ਤੋਂ ਉਹਨਾਂ ਨੂੰ ਵੀ ਉਹਨੇ ਬਾਏ ਜਾਨ ਲੇਕਿਨ ਜਿੱਥੇ ਸਭ ਗੇਟ ਦੇ ਅੰਦਰ ਕੋਲਕੇ ਟਾਟਾ ਕਰਕੇ ਮੁੱਖਾਂ ਨੂੰ ਵਰਤ ਦੇ ਕੇ ਤੇ ਫਿਰ ਜੱਟ ਕਿਤੇ ਬੈਠ ਕੇ ਚਲੇਗੀ ਪੈਂਟਰ ਜਿੱਕਰ ਖਾਲਸਾ ਵੈਜੀ ਕੀ ਖਤੇ ਮੇਰਾ ਨਾਮ ਕਰਨ ਗਿਰੀਕਰ ਅੱਜ ਹੀ ਆਏ ਸੀ ਮੀਡੀਆ ਸਾਹਿਬ ਵਿਜੀਲੈਂਸ ਦੇ ਅਫਸਰ ਵਿੱਚ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਲੈ ਕੇ ਆਈ ਸੀ ਤੇ ਪਰ ਉਹਨਾਂ ਨੇ ਪੂਰਾ ਹੀ ਉਪਰੋ ਇਸ ਤਰ੍ਹਾਂ ਦਾ ਰੋਕ ਕੋਸ਼ ਪੂਰੀ ਪੱਗ ਬੰਨੀ ਮੁਰਸ਼ਾ ਨੂੰ ਵੱਟ ਦੇ ਕੇ ਉਹਨਾਂ ਚੜ੍ਹਦੀ ਕਲਾ ਦਾ ਹੱਥ ਖੜਾ ਕੀਤਾ ਤੇ ਫਿਰ ਉਹ ਟੀਮ ਨੇ ਆਪਣੀ ਜਾਂਚ ਸ਼ੁਰੂ ਕੀਤੀ ਜਿਸ ਦੇ ਦੌਰਾਨ ਸਾਉਂਦੇ ਸਵੇਰ ਤੋਂ ਕਮਰੇ 'ਚ ਬੰਦ ਕੀਤਾ ਹੋਇਆ ਸੀ ਤੇ ਜਾਨ ਸ਼ੁਭਜੀ ਦੇ ਕੋਸ਼ਿਸ਼ ਵੀ 83 ਦੇ ਦੌਰਾਨ ਕੋਈ ਵੀ ਟੀਜਨ ਨੂੰ ਨਹੀਂ ਮਿਲੀ ਤੇ ਫਿਰ ਉਹ ਖਾਲੀ ਹੱਥ ਚਲੇ ਗਏ ਨੇ ਤੋਂ ਸੈਣੀ ਕਰਾ ਕੇ ਗਏ ਕਿ ਜਿੱਥੇ ਸਾਡਾ ਰਿਹਾ ਚੜਦੀ ਕਲਾ ਦਾ ਮੈਸੇਜ ਸੀ ਉਹਨਾਂ ਦਾ ਕਿ ਮੈਂ ਚੜਦੀ ਕਲਾ ਵਿੱਚ ਹੈਗਾ ਤੇ ਮੇਰੇ ਸਮਰਥਕਾਂ ਨੂੰ ਚੜਦੀ ਕਲਾ ਦੇ ਮੈਸੇਜ ਦੇ ਤੇ ਜਾਣ ਲੱਗੇ ਟਾਟਾ ਬਾਏ ਬਾਏ ਕਰਕੇ ਗਏ ਆ ਵਾਲੇ ਦੁਆਲੇ ਲੋਕ ਚੜੇ ਹੋਏ ਸੀ ਕੋਠੇ ਤੋਂ ਉਹਨਾਂ ਨੂੰ ਹੀ ਉਹਨਾਂ ਨੇ ਬਾਈ ਜਾਨ ਲੇਕਿਨ ਜਿੱਥੇ ਸਭ ਗੇਟ ਦੇ ਅੰਦਰ ਵੜ ਖਲੋਕੇ ਟਾਟਾ ਕਰਕੇ ਮੁੱਖਾਂ ਨੂੰ ਵੱਟ ਦੇ ਕੇ ਫਿਰ ਜਾ ਕੇ ਕਿੱਥੇ ਬੈਠ ਕੇ ਚਲੇਗੀ